ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਬਹੁਤ ਵਧੀਆ ਕਲਰ ਨੇ, ਪ੍ਰਿੰਟ ਸੂਟ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੋਊਗਾ, ਦਿੱਤੇ ਗਏ ਸਕਰੀਨ ਦੇ ਉੱਪਰ ਨੰਬਰ ਤੇ ਤੁਸੀਂ ਮੈਸੇਜ ਕਰਕੇ ਆਪਣਾ ਸੂਟ ਹੈ ਜਿਹੜਾ ਬੁੱਕ ਆਰਡਰ ਆਪਣਾ ਸੂਟ ਹੈ ਜਿਹੜਾ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਚਲੋ ਜੀ, ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ। ਉੱਥੇ ਆਪਣੇ ਪ੍ਰਿੰਟ ਸੂਟ, ਵਰਕ ਵਾਲੇ ਸੂਟ, ਜ਼ਿਆਦਾਤਰ ਹੁਣ ਥੋੜਾ ਜਿਹਾ ਵਰਕ ਵਾਲੇ ਸੂਟ ਇਸ ਲਈ ਨਹੀਂ ਆਪਾਂ ਰੈਡੀ ਕਰ ਰਹੇ ਹਾਂ ਨਾ ਵੀ ਥੋੜੀ ਜਿਹੀ ਗਰਮੀ ਜ਼ਿਆਦਾ ਹੈ ਕਿ ਪ੍ਰਿੰਟ ਸੂਟ ਹੀ ਚੱਲਦੇ ਨੇ ਇੰਡੀਆ ਦੇ ਵਿੱਚ ਤਾਂ। ਤੇ ਆਪਾਂ ਵਰਕ ਵਾਲੇ ਸੂਟ ਨੇ ਜਿਹੜੇ ਉਹ ਕਾਟਨ ਫੈਬਰਿਕ ਤੇ ਜ਼ਿਆਦਾ ਕਰ ਰਹੇ ਹਾਂ। ਤੇ ਬਾਕੀ ਜੇ ਤੁਹਾਡੀ ਕੋਈ ਚੋਇਸ ਹੈ ਜੀ ਕਿਸੇ ਸਿੰਥੈਟਿਕ ਫੈਬਰਿਕ ਤੇ ਕਰਵਾਉਣਾ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਬਹੁਤ ਸੋਹਣੇ ਪ੍ਰਿੰਟ ਨੇ, ਲੇਟੈਸਟ ਡਿਜ਼ਾਈਨ ਨੇ, ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਤੇ ਇਹਨਾਂ ਦੇ ਵਿੱਚ ਕਲਰ ਨੇ ਜਿਹੜੇ ਆਪਾਂ ਪਾ ਰੱਖੇ ਵੀਡੀਓ ਦੇ ਵਿੱਚ ਪਾਏ ਹੋਏ ਨੇ ਜੀ, ਜੋ ਵੀ ਸਕਰੀਨਸ਼ਾਟ ਲੈਣਾ ਤੁਸੀਂ ਲੈ ਕੇ ਮੈਸੇਜ ਕਰੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਸੂਟ ਹੈਗੇ ਨੇ ਜੀ ਸਾਰੇ ਰੀਵਾ ਕਾਟਨ ਦੇ, ਆਪਾਂ ਤੁਹਾਨੂੰ ਫੈਬਰਿਕ ਨਾਲ ਦੱਸ ਕੇ ਦੇਵਾਂਗੇ ਜੀ। ਆਪਾਂ ਇਹ ਇਕੱਲਾ ਇਹ ਵੀ ਨਹੀਂ ਕਹਿ ਕੇ ਦੇਣਾ ਹਨਾ ਵੀ ਬਹੁਤ ਵਧੀਆ ਫੈਬਰਿਕ ਹੈ, ਇਹ ਬ੍ਰਾਂਡ ਦਾ ਕੱਪੜਾ ਹੈਗਾ ਜਾਂ ਇਹ ਕਿਵੇਂ ਹੈ। ਨਹੀਂ, ਮੈਂ ਤੁਹਾਨੂੰ ਸਟੈਂਪ ਲੱਗੀ ਦਿਖਾਉਂਗੀ ਜੀ, ਤੁਸੀਂ ਫੇਰ ਆਪਣਾ ਸੂਟ ਜਿਹੜਾ ਬੁੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਸਲਵਾਰ ਦਾ ਕੱਪੜਾ ਵੀ ਦੱਸਾਂਗੇ ਵੀ ਜਿਹੜਾ ਫੈਬਰਿਕ ਦੀ ਸਲਵਾਰ ਲੱਗੀ ਹੈ, ਕਿਹੜੀ ਫੈਬਰਿਕ ਦੀ ਕਮੀਜ਼ ਹੈ। ਚਲੋ ਜੀ, ਮੇਰੀ ਰਿਕੁਐਸਟ ਹੈ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਨ੍ਹਾਂ ਨੇ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ। ਪਲੀਜ਼ ਹਰ ਇੱਕ ਵੀਡੀਓ ਨੂੰ ਇੰਨੇ ਪਿਆਰ ਦਿਆ ਕਰੋ ਜੀ ਤੁਸੀਂ, ਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਕੋਲੇ ਆਪਣੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਜਾ ਸਕੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਾਰਿਆਂ ਤੋਂ ਪਹਿਲਾ ਸੂਟ ਹੈਗਾ ਜੀ ਆਪਣੇ ਕੋਲੇ ਪਿੰਕ ਪੀਚ ਕਲਰ ਹੈ ਇਹ, ਰੀਵਾ ਦੀ ਕਾਟਨ ਮਿਲੂਗੀ ਜੀ ਤੁਹਾਨੂੰ। ਇਹ ਦੇਖੋ ਜੀ, ਇਹ ਰੀਵਾ ਦੀ ਕਾਟਨ ਮਿਲੂਗੀ ਤੁਹਾਨੂੰ, ਪ੍ਰਿੰਟਡ ਕਮੀਜ਼ ਨੇ ਜੀ ਇਹਦੇ ਨਾਲ, ਸੈਲਫ ਪ੍ਰਿੰਟ ਸਲਵਾਰਾਂ ਨੇ। ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਰੰਗ ਨੇ ਇਹਨਾਂ ਦੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਇਹਦੇ ਨਾਲ ਆਪਾਂ ਨੇ ਰੱਖੀ ਹੈ ਇਸ ਤਰ੍ਹਾਂ ਦੀ ਸੈਲਫ ਪ੍ਰਿੰਟ ਸਲਵਾਰ। ਦੇਖੋ, ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ, ਡਿਜ਼ਾਈਨਿੰਗ ਵੀ ਇਹਦੇ ਵਿੱਚ ਦੋ ਤਿੰਨ ਦੋ ਕਲਰ ਸੇਮ, ਇਹਨਾਂ ਦੀ ਡਿਜ਼ਾਈਨਿੰਗ ਸੇਮ ਰਹੂਗੀ ਜੀ ਤਿੰਨ ਕਲਰਾਂ ਦੀ, ਤੇ ਇਹਨਾਂ ਦੇ ਕਲਰ ਨੇ ਜਿਹੜੇ ਉਹ ਅਲੱਗ ਰਹਿਣਗੇ। ਜੋ ਵੀ ਤੁਹਾਨੂੰ ਪਸੰਦ ਹੋਊਗਾ ਜੀ ਤਾਂ ਤੁਸੀਂ ਲੈ ਸਕਦੇ ਹੋ। ਇਹ ਹੈਗਾ ਜੀ ਪੀਚ ਗਾਜਰੀ ਸ਼ੇਡ ਹੈ ਇਹਦਾ। ਦੂਸਰਾ ਕਲਰ ਆ ਗਿਆ ਜੀ ਆਪਣੇ ਕੋਲੇ ਇਸ ਤਰ੍ਹਾਂ ਦਾ ਸਰਦਈ ਕਲਰ। ਦੇਖੋ, ਇਹ ਨਹੀਂ ਹੈਗਾ ਨਾ ਇਹ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਭੜਕੀਲੇ ਕਲਰ ਨਹੀਂ ਹੈਗੇ, ਇਹ ਸਿੰਪਲ ਸੋਬਰ ਜਿਹੇ ਕਲਰ ਨੇ। ਦੇਖੋ, ਇਸ ਤਰ੍ਹਾਂ ਦੀ ਇਹਦੇ ਨਾਲ ਸਲਵਾਰ ਮਿਲੂ ਤੁਹਾਨੂੰ। ਸਲਵਾਰ ਵੀ ਜੀ ਦੇਖੋ, ਸਲਵਾਰ ਦਾ ਕੱਪੜਾ ਵੀ ਤੁਹਾਨੂੰ ਰੀਵਾ ਕਾਟਨ ਦਾ ਹੀ ਮਿਲੂਗਾ। ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਸਲਵਾਰ ਦਾ ਕੱਪੜਾ ਹਨਾ ਘੱਟ ਪਰਾ ਉਹ ਵਧੀਆ ਨਹੀਂ ਲਾ ਕੇ ਦੇਵਾਂਗੇ। ਸੇਮ ਸਲਵਾਰ ਦਾ ਕੱਪੜਾ ਰਹੂਗਾ ਜੀ, ਸੇਮ ਰਹੂਗਾ ਜੀ ਕਮੀਜ਼ ਦਾ ਕੱਪੜਾ। ਇਹ ਤੁਹਾਨੂੰ ਢਾਈ ਢਾਈ ਮੀਟਰ ਦੀ ਮਿਲੂਗੀ ਜੀ ਕੱਟ। ਆਪਾਂ ਤੁਹਾਨੂੰ ਦੱਸ ਦਾਂਗੇ ਵੀ ਕਿਹੜਾ ਕੱਪੜਾ ਤੁਸੀਂ ਆਲ ਓਵਰ ਲੈ ਸਕਦੇ ਹੋ, ਕਿਹੜਾ ਤੁਹਾਨੂੰ ਢਾਈ ਮੀਟਰ ਮਿਲੂਗਾ। ਇਹ ਤੁਹਾਨੂੰ ਢਾਈ ਢਾਈ ਮੀਟਰ ਦੀ ਕੱਟ ਮਿਲੂਗੀ, ਕਿਉਂ ਇਹ ਮੈਚਿੰਗ ਹੀ ਆ ਰਹੇ ਨੇ ਪਿੱਛੋਂ ਹਨਾ, ਤੇ ਆਪਾਂ ਆਲ ਓਵਰ ਨਹੀਂ ਕਰ ਸਕਦੇ। ਇੱਕ ਕਲਰ ਹੈਗਾ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਮਸਟਰਡ ਕਲਰ। ਦੇਖੋ, ਬਹੁਤ ਪਿਆਰੇ ਪਿਆਰੇ ਕਲਰ ਨੇ। ਆਪਣੇ ਕੋਲ ਪੰਜ ਕਲਰ ਨੇ ਜੀ ਇਹਨਾਂ ਦੇ ਵਿੱਚ। ਇਸ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਤਿੰਨ ਕਲਰ ਨੇ। ਦੇਖੋ ਜੀ, ਇੱਕ ਕਲਰ ਹੈਗਾ ਇਹਦੇ ਵਿੱਚ ਮਾਸਟਰਡ ਕਲਰ ਹੋ ਗਿਆ ਜੀ। ਇਸ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਹੋ ਗਏ। ਦੇਖੋ ਜੀ, ਆਪਾਂ ਨੇ ਚੰਗੀ ਤਰ੍ਹਾਂ ਹਨਾ ਸੂਟ ਨੇ ਜਿਹੜੇ ਤੁਹਾਨੂੰ ਲਾ ਕੇ ਦਿਖਾ ਦਿੱਤੇ ਨੇ ਵੀ ਕਿੱਦਾਂ ਦੇ ਲੱਗਦੇ ਨੇ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਆਰਾਮ ਦੇ ਨਾਲ। ਇਹ ਤਿੰਨ ਕਲਰ ਇੱਕ ਡਿਜ਼ਾਈਨ ਦੇ ਵਿੱਚ ਹੋ ਗਏ, ਮਾਸਟਰਡ ਕਲਰ ਹੋ ਗਿਆ ਜੀ। ਦੇਖੋ ਤੁਸੀਂ, ਦੁਬਾਰਾ ਤੋਂ ਮੈਂ ਫੇਰ ਇੱਕ ਵਾਰ ਉਹ ਕਰ ਦਿੰਦੀ ਹਾਂ, ਤੁਸੀਂ ਜੇ ਨਹੀਂ ਵੀ ਭੈਣਾਂ ਤੋਂ ਹਨਾ ਸਕਰੀਨਸ਼ਾਟ ਲਏ ਜਾਂਦੇ ਜਲਦੀ ਜਲਦੀ। ਦੇਖੋ ਜੀ, ਇੱਕ ਕਲਰ ਇਹ ਮਾਸਟਰਡ ਕਲਰ ਹੋ ਗਿਆ ਜੀ, ਇੱਕ ਕਲਰ ਹੋ ਗਿਆ ਜੀ ਇਸ ਤਰ੍ਹਾਂ ਦਾ ਸਰਦਈ ਕਲਰ। ਦੇਖੋ ਜੀ, ਇੱਕ ਕਲਰ ਹੋ ਗਿਆ ਜੀ ਆਪਣੇ ਕੋਲੇ ਇਸ ਤਰ੍ਹਾਂ ਦਾ ਪੀਚ ਕਲਰ। ਇਹ ਡਾਰਕ ਕਲਰ ਨਹੀਂ ਹੈਗੇ ਜ਼ਿਆਦਾ ਹਨਾ ਵੀ ਗਰਮੀ ਦੇ ਵਿੱਚ ਭੜਕੀਲੇ ਲੱਗਣਗੇ, ਬਹੁਤ ਵਧੀਆ ਸਿੰਪਲ ਸੋਬਰ ਜਿਹੇ ਕਲਰ ਨੇ। ਆਰਾਮ ਨਾਲ ਆਪਾਂ ਹੁਣ ਜਿਵੇਂ ਜੂਨ ਦੀਆਂ ਛੁੱਟੀਆਂ ਆਉਂਦੀਆਂ ਨੇ ਮੂਹਰੇ, ਗਰਮੀ ਦੇ ਵਿੱਚ ਪਾਉਣ ਵਾਸਤੇ ਕਿਵੇਂ ਮਰਜ਼ੀ ਤੁਸੀਂ ਸੂਟ ਆ ਜਿਹੜੇ ਰੈਡੀ ਕਰ ਸਕਦੇ ਹੋ। ਇਹਦੇ ਵਿੱਚ ਤਿੰਨ ਡਿਜ਼ਾਈਨ, ਇੱਕ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਆ ਗਏ ਜੀ। ਅਗਲਾ ਡਿਜ਼ਾਈਨ ਆ ਗਿਆ ਜੀ, ਸੇਮ ਫੈਬਰਿਕ ਰਹੂਗੀ ਰੀਵਾ ਦੀ। ਇਹਦਾ ਅਗਲਾ ਡਿਜ਼ਾਈਨ ਆ ਗਿਆ ਜੀ ਇਸ ਤਰ੍ਹਾਂ ਦਾ। ਦੇਖੋ, ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ, ਰੀਵਾ ਕਾਟਨ ਦੀ ਸਲਵਾਰ ਮਿਲੂਗੀ ਤੁਹਾਨੂੰ। ਬਿਨਾਂ ਲਾਈਨਿੰਗ ਤੋਂ ਤੁਸੀਂ ਸੂਟ ਆਰਾਮ ਨਾਲ ਇਹਨੂੰ ਲੈਸ ਵਗੈਰਾ ਲਾ ਕੇ ਕਿਵੇਂ ਮਰਜ਼ੀ ਡਿਜ਼ਾਈਨਦਾਰ ਬਣਾ ਸਕਦੇ ਹੋ। ਇੱਕ ਕਲਰ ਹੈਗਾ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਨੇਵੀ ਬਲੂ। ਦੇਖੋ, ਇਹਦੀ ਅਲੱਗ ਜਿਹੀ ਡਿਜ਼ਾਈਨ ਲੁੱਕ ਹੈਗੀ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਇਹ ਨੇਵੀ ਬਲੂ ਕਲਰ। ਦੇਖੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ ਤੁਹਾਨੂੰ ਸਲਵਾਰ ਦੇ ਵਿੱਚ ਹਲਕੇ ਹਲਕੇ ਡਾਟਸ ਦਿਖ ਰਹੇ ਹੋਣੇ, ਪ੍ਰਿੰਟਿੰਗ ਹੀ ਬਣੀ ਹੋਈ ਹੈ ਜੀ, ਉੱਪਰ ਕੋਈ ਉਹ ਨਹੀਂ ਹੈਗਾ। ਦੇਖੋ ਜੀ, ਬਿਨਾਂ ਲਾਈਨਿੰਗ ਤੋਂ ਤੁਸੀਂ ਆਰਾਮ ਨਾਲ ਸੂਟ ਨੇ ਜਿਹੜੇ ਰੈਡੀ ਕਰਵਾ ਸਕਦੇ ਹੋ। ਇਹਨਾਂ ਦੇ ਰੇਟ ਆਪਾਂ ਸਕਰੀਨ ਦੇ ਉੱਪਰ ਮੈਂਸ਼ਨ ਕਰ ਦਾਂਗੇ ਜੀ। ਹੁਣ ਮੈਂ ਥੋੜ੍ਹਾ ਜਿਹਾ ਲੇਟ ਆ ਤੇ ਇਸ ਕਰਕੇ ਕਾਹਲੀ ਹੈ ਮੈਨੂੰ, ਆਪਾਂ ਵੀਡੀਓ ਐਡੀਟਿੰਗ ਵੇਲੇ ਰੇਟ ਮੈਂ ਉੱਪਰ ਮੈਂਸ਼ਨ ਕਰ ਦੂੰਗੀ। ਤੁਸੀਂ ਜੋ ਸ਼ਿਪਿੰਗ ਚਾਰਜਸ ਰੇਟ ਨੇ ਜਿਹੜੇ ਸੂਟਾਂ ਦੇ ਵਿੱਚ ਹੀ ਹੋਣਗੇ ਜੀ, ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਅਲੱਗ ਤੋਂ ਹਨਾ ਵੀ ਸੂਟਾਂ ਦਾ ਜਿਹੜਾ ਸ਼ਿਪਿੰਗ ਨੇ ਅਲੱਗ ਤੋਂ ਲਵਾਂਗੇ, ਸਾਰੇ ਆਪਣੇ ਵਿੱਚ ਹੀ ਹੁੰਦੇ ਨੇ ਜੀ। ਜੇ ਤੁਸੀਂ ਕਿਸੇ ਹੋਰ ਫੋਰਨ ਕੰਟਰੀ ਦੇ ਵਿੱਚ ਸੂਟ ਮੰਗਵਾਉਣੇ ਨੇ ਆਪਾਂ ਤੋਂ, ਤਾਂ ਤੁਸੀਂ ਉਹ ਉਸ ਹਿਸਾਬ ਦੇ ਨਾਲ ਲੱਗ ਜਾਣਗੇ ਜੀ। ਦੇਖੋ ਜੀ, ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਪੰਜ ਕਲਰ ਆ ਗਏ ਜੀ ਇਹਦੇ ਵਿੱਚ, ਡਿਜ਼ਾਈਨਿੰਗ ਅਲੱਗ-ਅਲੱਗ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਬਹੁਤ ਵਧੀਆ ਫੈਬਰਿਕ ਮਿਲੂਗੀ ਜੀ, ਆਪਾਂ ਤੁਹਾਨੂੰ ਜ਼ਿੰਮੇਵਾਰੀ ਨਾਲ ਕੱਪੜਾ ਦੇਵਾਂਗੇ ਜੀ। ਇਹ ਨਹੀਂ ਹੈਗਾ ਵੀ ਹਨਾ ਹੁਣ ਆਪਾਂ ਇੱਕ ਵਾਰ ਵੀਡੀਓ 'ਚ ਕੁਝ ਹੋਰ ਦਿਖਾਤਾ ਜੀ ਤੇ ਆਪਾਂ ਵੇਚਣ ਵੇਲੇ ਕੋਈ ਹੋਰ ਕਲਰ ਜਾਂ ਕੋਈ ਹੋਰ ਫੈਬਰਿਕ ਦਿਖਾ ਦਈਏ। ਸੇਮ ਪ੍ਰਿੰਟਿੰਗ ਹਰ ਇੱਕ ਉਹਦੇ ਵਿੱਚ ਆ ਰਹੀ ਹੈ ਜੀ, ਕਿਸੇ ਵੀ ਫੈਬਰਿਕ ਦੇ ਵਿੱਚ ਲੈ ਲਓ, ਨਕਲੀ ਵੀ ਆ ਰਹੀ ਹੈ, ਅਸਲੀ ਵੀ ਆ ਰਹੀ ਹੈ ਮਾਰਕੀਟ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਹਨਾ। ਆਪਾਂ ਜਿਹੜਾ ਕੱਪੜਾ ਤੁਹਾਡੇ ਤੱਕ ਪਹੁੰਚਾਵਾਂਗੇ ਜੀ, ਆਪਣੀ ਜ਼ਿੰਮੇਵਾਰੀ ਵਾਲਾ ਕੱਪੜਾ ਹੋਊਗਾ। ਕਲਰ ਦਾ ਥੋੜ੍ਹਾ ਮੋਟਾ ਉੱਨੀ ਇੱਕੀ ਹੋ ਜਾਂਦਾ, ਇਸ ਕਰਕੇ ਮੈਂ ਹਰ ਵੀਡੀਓ ਦੇ ਵਿੱਚ ਭੈਣਾਂ ਨੂੰ ਕਹਿੰਦੀ ਹੁੰਦੀ ਹਾਂ ਵੀ ਤੁਸੀਂ ਜਿਹੜੇ ਆਪਣੇ ਸੂਟਾਂ ਦੇ ਆਰਡਰ ਨੇ ਜੀ ਜਲਦੀ ਕਨਫਰਮ ਕਰ ਲਿਆ ਕਰੋ, ਤਾਂ ਕਿ ਜਿਹੜੇ ਵੀ ਕਲਰ ਹੁੰਦੇ ਨੇ ਸਾਰੇ ਤੁਹਾਨੂੰ ਸੇਮ ਕਲਰ ਮਿਲ ਜਾਣ ਜਿਹੜੇ ਵੀਡੀਓ ਦੇ ਵਿੱਚ ਪਾਏ ਹੁੰਦੇ। ਦੇਖੋ ਜੀ, ਪੰਜ ਕਲਰ ਨੇ, ਲਓ ਸਕਰੀਨਸ਼ਾਟ, ਜਿਹੜਾ ਸੂਟ ਤੁਹਾਨੂੰ ਪਸੰਦ ਹੈ ਤੁਸੀਂ ਇਹਦੇ ਉੱਪਰ ਨਾ ਟਿੱਕ ਦਾ ਨਿਸ਼ਾਨ ਲਾ ਕੇ ਆਪਾਂ ਨੂੰ ਸੈਂਡ ਕਰ ਸਕਦੇ ਹੋ।
ਚਲੋ ਜੀ, ਅੱਜ ਵਾਲੇ ਸੂਟ ਨੇ ਜਿਹੜੇ ਇਹ ਬਿਨਾਂ ਦੁਪੱਟੇ ਤੋਂ ਸੂਟ ਨੇ ਜੀ। ਇਹ ਗਰਮੀ ਵਾਲੀ ਫੈਬਰਿਕ ਹੈ। ਤੁਸੀਂ ਦੁਪੱਟਾ ਇਹਦੇ ਨਾਲ ਚਾਹੇ ਪਿਓਰ ਬੈਂਬਰ ਦਾ ਵੀ ਲਗਵਾ ਸਕਦੇ ਹੋ, ਚਾਹੇ ਤੁਸੀਂ ਇਹਦੇ ਨਾਲ ਪਿਓਰ ਦਾ ਲਗਵਾ ਸਕਦੇ ਹੋ, ਚਾਹੇ ਤੁਸੀਂ ਚਨੂਨ ਦਾ ਦੁਪੱਟਾ ਇਹਦੇ ਨਾਲ ਨਹੀਂ ਸੈੱਟ ਰਹਿਣਾ, ਕਿਉਂ ਗਰਮੀ ਦੇ ਵਿੱਚ ਆਪਾਂ ਨੂੰ ਇੰਡੀਆ ਦੇ ਵਿੱਚ ਚਨੂਨ ਦਾ ਦੁਪੱਟਾ ਪ੍ਰਿੰਟ ਸੂਟ ਨਾਲ। ਬਾਕੀ ਜੇ ਤਾਂ ਹੈ ਨਾ ਆਪਾਂ ਨੇ ਕੋਈ ਪਾਰਟੀ ਵੀਅਰ ਹੀ ਪ੍ਰਿੰਟ ਸੂਟ ਸ਼ਾਈਨਿੰਗ ਵਾਲਾ ਜਾਂ ਕੋਈ ਜ਼ਿਆਦਾ ਵਧੀਆ ਬਣਾਉਣਾ ਹੋਵੇ, ਫਿਰ ਤਾਂ ਉਹ ਠੀਕ ਹੋ ਜਾਂਦਾ। ਜਿਵੇਂ ਇਹ ਨਾਰਮਲ ਰੇਂਜ ਦੇ ਵਿੱਚ ਰਹਿਣ ਵਾਲੇ ਕਾਟਨ ਦੇ ਸੂਟ ਨੇ, ਇਹਨਾਂ ਨਾਲ ਆਪਾਂ ਨੂੰ ਜ਼ਿਆਦਾਤਰ ਮਸਲੀਨ ਦਾ ਦੁਪੱਟਾ ਹੋ ਗਿਆ ਜੀ, ਕੋਟੇ ਡੋਰੀਏ ਦਾ ਦੁਪੱਟਾ ਹੋ ਗਿਆ ਤੇ ਪਿਓਰ ਦਾ ਦੁਪੱਟਾ ਹੋ ਗਿਆ, ਪਿਓਰ ਬੈਂਬਰ ਦਾ ਦੁਪੱਟਾ ਹੋ ਗਿਆ। ਇਹ ਚਾਰੇ ਆਪਸ਼ਨਾਂ ਹੈਗੀਆਂ ਨੇ ਜੀ। ਆਪਾਂ ਨੂੰ ਗਰਮੀ ਦੇ ਵਿੱਚ ਆਰਾਮ ਨਾਲ ਆਪਾਂ ਸੂਟ ਹੈ ਜਿਹੜਾ ਪਾ ਸਕਦੇ ਹਾਂ। ਜਿਹੜੀ ਸਿੰਥੈਟਿਕ ਫੈਬਰਿਕ ਆ ਗਈ ਜੀ ਦੁਪੱਟੇ ਦੀ, ਜਿਵੇਂ ਹੁਣ ਟੈਬੀ ਸਿਲਕ ਹੋ ਗਈ ਜੀ ਤੇ ਬਰਬਰੀ ਹੋ ਗਈ, ਇਸ ਤਰ੍ਹਾਂ ਦੀਆਂ ਜਿਵੇਂ ਕਮਲ ਚਨੂਨ ਹੋ ਗਈ, ਚਨੂਨ ਹੋ ਗਈ, ਇਹ ਚੀਜ਼ਾਂ ਨੇ ਜਿਹੜੀਆਂ ਥੋੜ੍ਹੀਆਂ ਜਿਹੀਆਂ ਇਹ ਆਪਾਂ ਨੂੰ ਵੀ ਮੌਸਮ ਦੇ ਹਿਸਾਬ ਨਾਲ ਹੀ ਲੋਟ ਆਉਂਦੀਆਂ ਨੇ। ਇਸ ਵਾਰ ਇਹ ਗਰਮੀ ਦੇ ਮੌਸਮ ਦੇ ਹਿਸਾਬ ਨਾਲ ਹੀ ਠੀਕ ਆਉਣਗੀਆਂ ਜੀ। ਗਰਮੀ ਵਾਲੀ ਫੈਬਰਿਕ ਰਹੂਗੀ ਜੀ। ਆਪਾਂ ਤੁਹਾਨੂੰ ਦੱਸਤਾ ਵੀ ਮਸਲੀਨ ਦਾ ਦੁਪੱਟਾ ਸੈੱਟ ਆਊਗਾ ਆਪਾਂ ਨੂੰ ਕਾਟਨ ਦੇ ਸੂਟ ਨਾਲ, ਪਿਓਰ ਦਾ ਆਊਗਾ ਜੀ। ਤੇ ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤੇ ਨਾਲ ਤੁਸੀਂ ਦੁਪੱਟਾ ਡਾਈ ਕਰਾਉਣਾ ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਬਿਨਾਂ ਦੁਪੱਟੇ ਤੋਂ ਸੂਟ ਲੈਣਾ ਜੀ, ਤੁਸੀਂ ਬਿਨਾਂ ਦੁਪੱਟੇ ਤੋਂ ਵੀ ਕਰਵਾ ਸਕਦੇ ਹੋ। ਜਿਹੜਾ ਅਸੀਂ ਦੁਪੱਟੇ ਦਾ ਤੁਹਾਨੂੰ ਸੂਟ ਦੇ ਨਾਲ ਪ੍ਰਾਈਸ ਦੱਸਦੇ ਹੁੰਦੇ ਹਾਂ ਜੀ, ਉਹ ਤੁਹਾਨੂੰ ਸਾਰਾ ਟਾਈ ਡਾਈ ਦੁਪੱਟਾ ਕਰਕੇ ਫਿਨਿਸ਼ਿੰਗ ਕਰਕੇ ਦੱਸਿਆ ਜਾਊਗਾ। ਜੇ ਇੱਕ ਕਲਰ ਦਾ ਹੋਊਗਾ ਜੀ ਤਾਂ ਤੁਹਾਨੂੰ ਥੋੜ੍ਹਾ ਜਿਹਾ ਸੌ ਰੁਪਏ ਦੁਪੱਟਾ ਹੋਰ ਹੈ ਜਿਹੜਾ ਉਹ ਲੈਸ ਲੱਗ ਜਾਊਗਾ, ਕਿਉਂ ਤੁਹਾਨੂੰ ਵੀ ਪਤਾ ਵੀ ਹੁਣ ਜੇ ਆਪਾਂ ਟਾਈ ਡਾਈ ਕਲਰ ਕਰਵਾਉਂਦੇ ਹਾਂ ਜੀ, ਇੱਕ ਕਲਰ ਦੇ ਅੱਸੀ ਰੁਪਏ ਕਰ ਰੱਖੇ ਨੇ ਡਾਇਰ ਨੇ, ਹਨਾ, ਤਾਂ ਕਰਕੇ ਤੁਹਾਨੂੰ ਉਹ ਥੋੜ੍ਹਾ ਜਿਹਾ ਸੌ ਰੁਪਏ ਵੱਧ ਮਹਿੰਗਾ ਪੈ ਜਾਂਦਾ। ਜੇ ਤੁਸੀਂ ਸਿੰਗਲ ਕਲਰ ਕਰਾਉਂਗੇ ਜੀ ਫਿਰ ਸਸਤਾ ਪੈ ਜਾਂਦਾ। ਚਲੋ ਜੀ, ਅੱਗੇ ਤੁਹਾਡੀ ਚੋਇਸ ਹੈ ਨਾ, ਜਿਵੇਂ ਤੁਸੀਂ ਕਹੋਗੇ ਸਾਨੂੰ ਉਵੇਂ ਅਸੀਂ ਤੁਹਾਨੂੰ ਸੂਟ ਹੈ ਜਿਹੜਾ ਉਸੇ ਉਸੇ ਤਰ੍ਹਾਂ ਰੈਡੀ ਕਰਾਂਗੇ। ਜੇ ਤੁਸੀਂ ਵਰਕ ਵਾਲੇ ਸੂਟ ਰੈਡੀ ਕਰਵਾਉਣੇ ਨੇ ਜੀ, ਆਪਾਂ ਹੁਣ ਸੋਮ ਮੰਡੇ ਜਾਂ ਵੈਡਨਸਡੇ ਤੱਕ ਆਪਾਂ ਨੇ ਦੁਬਾਰਾ ਤੋਂ ਸੂਟ ਜਿਹੜੇ ਆਰਡਰ ਕਰ ਦੇਣੇ ਨੇ ਜੀ ਵਰਕ ਵਾਲੇ। ਤੁਸੀਂ ਉਸ ਤੋਂ ਪਹਿਲਾਂ ਪਹਿਲਾਂ ਆਪਣੇ ਆਰਡਰ ਕਰ ਸਕਦੇ ਹੋ ਜੀ। ਤੁਸੀਂ ਕਰਸ ਕਾਟਨ ਤੇ ਵੀ ਵਰਕ ਕਰਵਾ ਸਕਦੇ ਹੋ, ਆਪਾਂ ਵੀਡੀਓ ਅਪਲੋਡ ਕੀਤੀ ਹੋਈ ਹੈ, ਬਹੁਤ ਸੋਹਣੀ ਫੈਬਰਿਕ ਹੈ, ਬਹੁਤ ਵਧੀਆ ਉਹਦੇ ਉੱਤੇ ਕੰਮ ਹੋ ਰਿਹਾ, ਬਹੁਤ ਸਫਾਈ ਦਾ ਕੰਮ ਆਉਂਦਾ ਜੀ ਉਹਦੇ ਉੱਤੇ। ਬਟਰ ਕਾਟਨ ਤੇ ਵੀ ਕਰਵਾ ਸਕਦੇ ਹੋ ਜੀ ਤੁਸੀਂ, ਕੋਟੇ ਡੋਰੀਏ ਦੀ ਫੈਬਰਿਕ ਆ ਗਈ, ਉੱਤੇ ਵੀ ਕਰਵਾ ਸਕਦੇ ਹੋ ਤੁਸੀਂ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ ਜੀ ਉਹ ਕਾਟਨ ਦੇ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਲਓ ਜੀ ਸਕਰੀਨਸ਼ਾਟ ਤੇ ਆਪਣੇ ਸੂਟ ਬੁੱਕ ਕਰੋ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।